ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਜੀਵਾਂ ਦੇ ਲਈ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਜਿਵੇਂ 3-4 ਸਾਲ ਦੇ ਹੋ ਜਾਂਦੇ ਤੇ ਸਾਨੂੰ ਫਿਕਰ ਬਣ ਜਾਂਦਾ ਵੀ ਉਹਨਾਂ ਨੂੰ ਸਕੂਲ ਪਾਈਏ, ਸੰਸਾਰ ਦੇ ਗੁਣ ਤੇ ਅਵਗੁਣਾਂ ਦਾ ਭੇਤ ਲੈ ਲੈਣ, ਵੀ ਉਹਨਾਂ ਨੂੰ ਵਿਚਰਨ ਆ ਜਾਏ, ਉਹਨਾਂ ਨੂੰ ਸਮਝ ਆ ਜਾਏ, ਸੋਝੀ ਆ ਜਾਏ ਵੀ ਸੰਸਾਰ ਵਿੱਚ ਕਿਵੇਂ ਵਿਚਰਨਾ ਹੈ। ਇਸੇ ਤਰ੍ਹਾਂ ਜਿਹਦਾ ਬੱਚਾ ਸਕੂਲ ਨਾ ਪੜ੍ਹੇ ਤੇ ਉਹ ਬੱਚਾ ਅਨਪੜ੍ਹ ਰਹਿ ਜਾਂਦਾ ਹੈ, ਉਹਨੂੰ ਸੰਸਾਰ ਦੀ ਸੋਝੀ ਨਹੀਂ ਆਉਂਦੀ, ਉਹ ਸਮਾਜ ਵਿੱਚ ਸਿਰ ਉੱਚਾ ਕਰਕੇ ਨਹੀਂ ਚੱਲ ਸਕਦਾ। ਸੋ ਸੰਗਤ ਵੀ ਇੱਕ ਸਕੂਲ ਹੈ। ਸੰਗਤ ਦੇ ਵਿੱਚ ਸਾਨੂੰ ਮਨ ਦੀ ਪੜ੍ਹਾਈ ਕਰਾਈ ਜਾਂਦੀ। ਜਿਵੇਂ ਸਕੂਲਾਂ ਵਿੱਚ ਤਨ ਦੀ ਪੜ੍ਹਾਈ ਕਰਾਈ ਜਾਂਦੀ ਵੀ ਕਿਵੇਂ ਤੁਸੀਂ ਚੰਗੇ ਬਿਜ਼ਨਸਮੈਨ ਬਣਨਾ ਹੈ, ਵਪਾਰੀ ਬਣਨਾ ਹੈ, ਸ਼ਾਪਕੀਪਰ ਬਣਨਾ ਹੈ, ਕਿਵੇਂ ਪੜ੍ਹ ਲਿਖ ਕੇ ਚੰਗੀ ਨੌਕਰੀ ਲੈਣੀ ਹੈ, ਕਿਵੇਂ ਤਨ ਦਾ ਨਿਰਵਾਹ ਕਰਨਾ ਹੈ, ਕਿਵੇਂ ਤੁਹਾਡੇ ਕੋਲ ਗੱਡੀਆਂ, ਕੋਠੀਆਂ, ਕਾਰਾਂ ਹੋਣੀਆਂ ਚਾਹੀਦੀਆਂ, ਚੰਗੀ ਜ਼ਮੀਨ ਹੋਣੀ ਚਾਹੀਦੀ ਹੈ। ਇਹ ਸਰੀਰ ਦੀ ਪੜ੍ਹਾਈ ਕਰਾਈ ਜਾਂਦੀ, ਮਗਰ ਮਨ ਨੂੰ ਕੋਈ ਸ਼ਾਂਤੀ ਨਹੀਂ। ਇਸੇ ਤਰ੍ਹਾਂ ਸੰਗਤ ਇੱਕ ਸਕੂਲ ਹੈ ਜਿੱਥੇ ਸਾਨੂੰ ਮਨ ਦੀ ਪੜ੍ਹਾਈ ਕਰਾਈ ਜਾਂਦੀ। ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਵਿੱਚ ਕਹਿੰਦੇ, ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਜਿੱਥੇ ਮਨ ਦੀ ਜਮਾਤ ਲੱਗਦੀ ਹੈ ਵੀ ਸਾਰਿਆਂ ਨੂੰ ਮਨ ਦੀ ਪੜ੍ਹਾਈ ਕਰਾਈ ਜਾਂਦੀ। ਸਾਧੂ ਸੰਤ ਗੁਰਮੁਖ ਰੂਹਾਂ ਸਾਨੂੰ ਉੱਥੇ ਮਨ ਦੀ ਪੜ੍ਹਾਈ ਕਰਾਉਂਦੇ ਨੇ, ਗੁਰੂ ਦੇ ਬਚਨ ਸੁਣਾਉਂਦੇ ਨੇ। ਤੇ ਅਸੀਂ ਸੰਗਤ ਵਿੱਚ ਜਾ ਕੇ ਹਰੀ ਦੇ, ਪਰਮਾਤਮਾ ਦੇ ਗੁਣ ਸਿੱਖਣੇ ਨੇ, ਜਿਹਨੂੰ ਮਹਾਰਾਜ ਕਹਿੰਦੇ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਤੇ ਪਰਮਾਤਮਾ ਵਿੱਚ ਤਾਂ ਸਾਰੇ ਗੁਣ ਹੀ ਗੁਣ ਨੇ। ਉਹ ਨਿਰਭਉ ਏ, ਨਿਰਵੈਰ ਏ, ਕਿਸੇ ਦੇ ਔਗਣ ਨਹੀਂ ਚਿਤਾਰਦਾ, ਸਾਰੇ ਬੱਚਿਆਂ ਨਾਲ ਪਿਆਰ ਕਰਦਾ ਏ, ਕਿਸੇ ਨਾਲ ਉਹਦਾ ਕੋਈ ਵੈਰ ਨਹੀਂ, ਤਾਂ ਉਹਨੂੰ ਨਿਰਵੈਰ ਕਹਿੰਦੇ ਨੇ। ਹਰ ਇੱਕ ਜੀਵ ਨੂੰ, ਭਾਵੇਂ ਉਹਨੂੰ ਕੋਈ ਮੰਦਾ ਬੋਲਦਾ ਤਾਂ ਵੀ ਸਾਹ ਦੇਈ ਜਾ ਰਿਹਾ, ਚਾਹੇ ਕੋਈ ਉਹਦਾ ਨਾਮ ਜਪਦਾ ਏ ਤਾਂ ਵੀ ਉਹ ਸਵਾਸ ਉਹਨੂੰ ਤਾਂ ਦੇਣਾ ਹੀ ਹੈ, ਪਰ ਜਿਹੜਾ ਮੰਦਾ ਬੋਲਦਾ, ਜਿਹੜਾ ਉਹਨੂੰ ਨਹੀਂ ਮੰਨਦਾ, ਉਹਨੂੰ ਵੀ ਸਵਾਸ ਦੇ ਕੇ ਜਿੰਦਾ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਤੇ ਜੇ ਸਾਡੇ ਵਿੱਚ ਵੀ ਇਹ ਗੁਣ ਆ ਜਾਣ ਤੇ ਅਸੀਂ ਪਰਮਾਤਮਾ ਵਰਗੇ ਬਣ ਜਾਈਏ। ਉਹ ਜਿੰਨਾ ਚਿਰ ਅਸੀਂ ਸੰਗਤ ਵਿੱਚ ਨਹੀਂ ਆਉਂਦੇ, ਅਸੀਂ ਆਪਣੀ ਪਛਾਣ ਨਹੀਂ ਕਰ ਸਕਦੇ। ਤੇ ਜਦੋਂ ਸਾਨੂੰ ਸਾਡੀ ਪਛਾਣ ਹੋ ਗਈ, ਮਹਾਰਾਜ ਕਹਿੰਦੇ, ਨਾਨਕ ਗੁਰਮੁਖ ਆਪ ਪਛਾਣੇ, ਪ੍ਰਭ ਜੈਸੇ ਅਵਿਨਾਸੀ। ਦ੍ਰਿਸ਼ਟਮਾਨ ਸਕੂਲਾਂ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਅਸੀਂ ਪੜ੍ਹ ਲਿਖ ਕੇ ਤਨ ਦੀ ਪੜ੍ਹਾਈ ਤਾਂ ਕਰ ਲਾਂਗੇ, ਮਗਰ ਕਦੀ ਅਸੀਂ ਝਾਤੀ ਮਾਰੀ, ਸਾਡੇ ਮਨ ਨੂੰ ਸ਼ਾਂਤੀ ਨਹੀਂ। ਸਾਡਾ ਮਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਰਹਿਤ ਨਹੀਂ ਹੁੰਦਾ, ਨਿੰਦਿਆ ਚੁਗਲੀ ਤੋਂ ਰਹਿਤ ਨਹੀਂ ਹੁੰਦਾ। ਤੇ ਜਦੋਂ ਆਪਾਂ ਸੰਗਤ ਕਰਦੇ ਹਾਂ, ਚਾਹੇ ਸਾਡੇ ਕੋਲ ਧਨ ਘੱਟ ਏ, ਮਗਰ ਸਾਨੂੰ ਜੀਵਨ ਜਾਚ ਆ ਜਾਂਦੀ, ਅਸੀਂ ਸੁਖੀ ਰਹਿੰਦੇ ਹਾਂ, ਸ਼ਾਂਤੀ ਵਿੱਚ ਰਹਿੰਦੇ, ਪੀਸ ਆਫ ਮਾਈਂਡ। ਸੋ ਅੱਜ ਸਾਰੇ ਸੰਸਾਰ ਨੂੰ ਬੜੀ ਲੋੜ ਹੈ ਸੰਗਤ ਦੀ, ਸਕੂਲ ਦੀ, ਕਿ ਚੰਗਾ ਸਕੂਲ ਮਿਲ ਜਾਏ, ਚੰਗਾ ਪੜ੍ਹਾਉਣ ਵਾਲਾ ਟੀਚਰ ਮਿਲ ਜਾਏ। ਤੇ ਉਹ ਸਕੂਲ ਵਿੱਚ ਟੀਚਰ ਹੁੰਦੇ ਨੇ ਗੁਰਮੁਖ ਸੰਤ ਸਾਧੂ, ਜਿਨ੍ਹਾਂ ਦਾ ਆਪਣਾ ਮਿਲਾਪ ਹੁੰਦਾ ਹੈ, ਜਿਨ੍ਹਾਂ ਦਾ ਆਪਣਾ ਪ੍ਰੈਕਟੀਕਲ ਹੁੰਦਾ ਹੈ, ਜਿਨ੍ਹਾਂ ਨੇ ਜੀਵਨ ਜਾਚ ਸਿੱਖੀ ਹੁੰਦੀ। ਸੋ ਇਸ ਕਰਕੇ ਵੱਧ ਤੋਂ ਵੱਧ ਚੰਗਾ ਸਕੂਲ, ਸੰਗਤ, ਉਹਦੇ ਵਿੱਚ ਦਾਖਲਾ ਲਈਏ ਤੇ ਵੱਧ ਤੋਂ ਵੱਧ ਉਹ 'ਚ ਪੜ੍ਹਾਈ ਕਰੀਏ। ਪੜ੍ਹਾਈ ਸ਼ੁਰੂ ਹੋਣੀ simran ਤੋਂ।